ਰਾਜਵੀਰ, ਦੇਖ ਤੇਰਾ ਵੀਰ ਉੱਠਿਆ ਹਾਲੇ ਤੱਕ ਜਾਂ ਨਹੀਂ? ਨੋ ਮੌਮ, ਹਾਲੇ ਤਾਂ ਜੈਦੀਪ ਵੀਰ ਸੁੱਤੇ ਪਏ ਨੇ। ਸੂਰਜ ਸਿਰ 'ਤੇ ਆਣ ਖੜ੍ਹਾ ਤੇ ਇਹ ਹਾਲੇ ਸੁੱਤਾ ਨਹੀਂ ਉੱਠਿਆ। ਜੈਦੀਪ, ਵੇ ਜੈਦੀਪ, ਉੱਠ ਪੁੱਤ, ਤੇਰੇ ਡੈਡੀ ਸੈਰ ਕਰਕੇ ਆਉਣ ਵਾਲੇ ਨੇ, ਉੱਠ ਕੇ ਤਿਆਰ ਹੋ ਜਾ, ਆਪਾਂ ਅੱਜ ਬੌਬੀ ਦੀ ਮੈਰਿਜ 'ਤੇ ਜਾਣਾ ਏ। ਤੇਰੇ ਡੈਡੀ ਨੇ ਤੈਨੂੰ ਹਾਲੇ ਤੱਕ ਸੁੱਤਾ ਦੇਖ ਲਿਆ ਤੇ ਗੁੱਸਾ ਹੋਣਗੇ। ਚੱਲ ਉੱਠ ਮੇਰਾ ਸ਼ੇਰ ਪੁੱਤ। ਕੀ ਯਾਰ ਮੰਮੀ, ਤੁਸੀਂ ਸੌਣ ਵੀ ਨਹੀਂ ਦਿੰਦੇ। ਉੱਠਣਾ ਜਾਂ ਫਿਰ ਮੈਂ ਆਪਣੇ ਤਰੀਕੇ ਨਾਲ ਉਠਾਵਾਂ? ਉੱਠ ਜਾਨਾਂ ਮੰਮੀ, ਵੇਟ ਕਰੋ। ਚੱਲ ਤਿਆਰ ਹੋ, ਨੀਚੇ ਆ ਜੀਂ। Okay mummy. Jaideep, ਅਸੀਂ ਬੌਬੀ ਦੀ ਮੈਰਿਜ 'ਤੇ ਗਏ। ਮੈਨੂੰ ਕੁਝ ਵੀ ਸਵਾਦ ਨਹੀਂ ਆ ਰਿਹਾ ਸੀ। ਦੋਸਤ ਕਜ਼ਨ, ਆ ਜਾ ਡਰਿੰਕ ਕਰਦੇ ਆਂ। ਨਹੀਂ ਯਾਰ, ਤੁਸੀਂ ਕਰੋ ਇੰਜੋਏ। ਮੈਂ ਇੰਨਾ ਆਖ ਜਾ ਇੱਕ ਚੇਅਰ 'ਤੇ ਬੈਠਾ। ਅਚਾਨਕ ਕਿਸੇ ਨੇ ਮੇਰੇ ਮੋਢੇ 'ਤੇ ਕੋਲਡ ਡਰਿੰਕ ਪਾਤੀ। ਮੈਂ ਗੁੱਸੇ ਵਿੱਚ ਪਿੱਛੇ ਮੁੜਿਆ ਤੇ ਦੇਖਿਆ, ਕਾਫ਼ੀ ਸਾਰੀਆਂ ਕੁੜੀਆਂ ਸੀ। ਤੁਹਾਡੇ ਵਿੱਚੋਂ ਕਿਹੜੀ ਅੰਨ੍ਹੀ ਹੈ, ਜਿਹਨੂੰ ਮੈਂ ਦਿਸਿਆ ਨਹੀਂ? ਸਾਰੀਆਂ ਕੁੜੀਆਂ ਮੇਰੇ ਵੱਲ ਗੁੱਸੇ ਨਾਲ ਦੇਖਣ ਲੱਗੀਆਂ। ਤੇ ਮੈਨੂੰ ਉਲਟਾ ਸਿੱਧਾ ਬੋਲਣ ਲੱਗੀਆਂ। ਇੱਕ ਬੜੀ ਹੀ ਪਿਆਰੀ ਆਵਾਜ਼ ਆਈ, ਪਲੀਜ਼ ਤੁਸੀਂ ਸਾਰੀਆਂ ਚੁੱਪ ਕਰ ਜਾਓ। ਮੇਰੇ ਵੱਲ ਦੇਖ, ਜੀ ਪਲੀਜ਼ ਤੁਸੀਂ ਗੁੱਸਾ ਨਾ ਕਰਿਓ, ਮਾਫ਼ ਕਰਿਓ। ਤੁਹਾਡੇ 'ਤੇ ਮੇਰੇ ਕੋਲੋਂ ਕੋਲਡ ਡਰਿੰਕ ਪੈ ਗਈ ਜੀ। ਮੈਂ ਦੇਖਦਾ ਹੀ ਰਹਿ ਗਿਆ ਸੀ। ਸਾਰੀਆਂ ਕੁੜੀਆਂ ਨੇ ਮੇਕਅਪ ਕੀਤਾ ਹੋਇਆ ਸੀ ਸੁੰਦਰ ਦਿਖਣ ਲਈ, ਪਰ ਉਹਦੇ ਚਿਹਰੇ 'ਤੇ ਜ਼ਰਾ ਵੀ ਮੇਕਅਪ ਨਹੀਂ ਸੀ। ਪਰ ਫੇਰ ਵੀ ਉਹ ਸਕਾਈ ਬਲੂ ਕਲਰ ਵਾਲੇ ਗਾਊਨ ਵਿੱਚ ਸਭ ਤੋਂ ਸੋਹਣੀ ਲੱਗ ਰਹੀ ਸੀ, ਮਾਨੋ ਜਿਵੇਂ ਗੁਲਾਬ ਦੇ ਫੁੱਲ ਬਰਫ਼ ਵਿੱਚ ਖਿੜੇ ਹੋਣ। ਰੰਗ ਏਦਾਂ ਉਹਦੇ ਹੱਥਾਂ ਵਿੱਚ ਫੜੀ ਆਈਸਕਰੀਮ ਨੂੰ ਵੀ ਮਾਤ ਦਿੰਦਾ ਜਾਏ। ਕੱਦ ਉੱਚਾ ਲੰਮਾ ਤੇ ਗਰਦਨ ਜਿਵੇਂ ਸੁਰਾਹੀ ਹੋਵੇ। ਬੱਸ ਫੇਰ ਕੀ ਸੀ, ਪਹਿਲੀ ਵਾਰ ਦੇਖਦੇ ਹੀ ਮੁਹੱਬਤ ਹੋ ਗਈ। ਜੈਦੀਪ, ਤੁਸੀਂ ਦੇਖ ਤੇ ਸਕਦੇ ਸੀ। ਅੰਨ੍ਹੀ ਕੁੜੀ, ਜੀ ਮੈਨੂੰ ਦਿਖਾਈ ਨਹੀਂ ਦਿੰਦਾ। ਇੰਨਾ ਸੁਣ ਮੈਂ ਹੈਰਾਨ ਜਿਹਾ ਹੋ ਗਿਆ। ਜੀ ਮਤਲਬ ਤੁਸੀਂ ਸੱਚੀਂ ਨਹੀਂ ਦੇਖ ਸਕਦੇ? ਉਸਦੀਆਂ ਸਹੇਲੀਆਂ ਮੈਨੂੰ ਟੁੱਟ ਕੇ ਪਈਆਂ। ਸਹੇਲੀਆਂ, ਸੱਚੀਂ ਨਹੀਂ ਦਿਖਦਾ ਮਤਲਬ ਉਹ ਝੂਠ ਬੋਲ ਰਹੀ ਹੈ? ਜੈਦੀਪ, ਜੀ ਮੇਰਾ ਉਹ ਮਤਲਬ ਨਹੀਂ ਸੀ। ਤੁਸੀਂ ਸਾਰੀਆਂ ਇੰਨੀਆਂ ਗੁੱਸੇ ਵਿੱਚ ਕਿਉਂ? ਸਹੇਲੀਆਂ ਉਹ ਅੰਨ੍ਹੀ ਕੁੜੀ ਦੀ ਬਾਂਹ ਫੜ, ਚੱਲ ਜੈਸਮੀਨ ਚੱਲੀਏ, ਆਪਾਂ ਏਦਾਂ ਦੇ ਲੋਕਾਂ ਦੇ ਮੂੰਹ ਨਹੀਂ ਲੱਗਦੇ ਹੁੰਦੇ।
ਉਸਦੀਆਂ ਸਹੇਲੀਆਂ ਉਹਨੂੰ ਇੰਨਾ ਆਖ ਲੈ ਗਈਆਂ। ਉਹ ਪਿੱਛੇ ਮੁੜ-ਮੁੜ ਦੇਖ ਰਹੀ ਸੀ ਜਿਵੇਂ ਉਹ ਮੈਨੂੰ ਦੇਖਣਾ ਚਾਹੁੰਦੀ ਹੋਏ। ਬੌਬੀ ਜਿਸ ਦੀ ਮੈਰਿਜ ਸੀ, ਉਹ ਮੇਰਾ ਕਜ਼ਨ ਸੀ। ਮੈਂ ਉਹਨੂੰ ਸਾਰੀ ਗੱਲ ਜਾ ਦੱਸੀ ਕਿ ਇਹ ਕੌਣ ਕੁੜੀਆਂ ਹਨ। ਬੌਬੀ, "ਓ ਚਾਚਾ ਮੇਰੀਆਂ ਸਾਲੀਆਂ ਊ, ਕੋਈ ਇਹੋ ਜਿਹੀ ਹਰਕਤ ਨਾ ਕਰਦੀਂ ਕਿ ਮੇਰੀ ਮੈਰਿਜ ਦਾ ਮਜ਼ਾ। ਅੱਗੇ ਚਾਚਾ ਬੜੀ ਦੇਰ ਬਾਅਦ ਵਿਆਹ ਹੋਣ ਲੱਗਾ ਮੇਰਾ। ਮੇਰੇ ਨਾਲਦਿਆਂ ਦੇ ਨਿਆਣੇ ਦੇਖ ਕਿੱਡੇ-ਕਿੱਡੇ ਹੋ ਗਏ।" ਜੈਦੀਪ, ਹਰਕਤ ਸਹੁਰਿਆ ਮੈਂ ਕਿਤੇ ਭਾਨੀ ਮਾਰ ਦੇਣ ਲੱਗਾ। ਇੰਨਾ ਪੁੱਛ ਰਿਹਾਂ ਕਿ ਉਹਨਾਂ ਵਿੱਚ ਜਿਹੜੀ ਕੁੜੀ ਨੂੰ ਦਿਖਦਾ ਨਹੀਂ ਹੈ, ਮਤਲਬ ਜੈਸਮੀਨ, ਉਹ ਵੀ ਤੇਰੀ ਸਾਲੀ ਹੈ? ਬੌਬੀ, ਆਹੋ ਚਾਚਾ, ਹੋਰ ਸਾਲੀਆਂ ਕਿਰਾਏ 'ਤੇ ਲਿਆਉਣੀਆਂ ਸੀ। ਜੈਦੀਪ, ਉਹ ਤੂੰ ਸਹੁਰਿਆ ਗੱਲ ਦਾ ਪੁੱਠਾ ਮਤਲਬ ਕੱਢੀ ਜਾਈਂ। ਚੱਲ ਛੱਡ, ਹੋਰ ਕਿਸੇ ਤੋਂ ਲੈਣਾ ਡਿਟੇਲ, ਤੇਰੇ ਤੇ ਆਪਦੇ ਵਾਜੇ ਵੱਜਣ ਵਾਲੇ। ਬੌਬੀ, ਓ ਭਰਾਵਾ ਡਿਟੇਲ ਲੈਣੀ ਲੈ ਲਾ, ਪਰ ਕਿਸੇ ਕੋਲੋਂ ਡੇਲੇ ਨਾ ਬਾਹਰ ਕਢਾ ਲਈਂ। ਜੈਦੀਪ, ਚੁੱਪ ਕਰ ਯਾਰ। ਉਹ ਕਿੱਧਰ ਚਲੀ ਗਈ ਹੈ? ਲੱਭ ਜੈਦੀਪ ਸਿਆਂ। ਹਾਂ, ਉਹ ਰਹੀ। ਕਾਸ਼ ਕਿਤੇ ਇਹ ਦੇਖ ਸਕਦੀ ਰੱਬਾ, ਕਿੰਨੀ ਸੋਹਣੀ ਮੂਰਤ ਘੜੀ ਏ। ਮੈਂ ਪੂਰੇ ਵਿਆਹ ਵਿੱਚ ਉਹਨੂੰ ਹੀ ਦੇਖਦਾ ਰਿਹਾ ਸੀ। ਮੈਰਿਜ ਖ਼ਤਮ ਹੋਣ ਤੋਂ ਬਾਅਦ ਸਾਰੇ ਰਿਸ਼ਤੇਦਾਰ ਤੇ ਅਸੀਂ ਆਪੋ ਆਪਣੇ ਘਰੇ ਆ ਗਏ। ਮੰਮੀ ਤੇ ਡੈਡੀ ਅੱਜ-ਕੱਲ੍ਹ ਗੱਲਾਂ ਕਰਦੇ ਪਏ, ਜੈਦੀਪ ਦਾ ਵੀ ਵਿਆਹ ਕਰ ਹੀ ਦੇਈਏ ਹੁਣ। ਆਪਣੀ ਲੋੜ ਨੂੰ ਆਪੇ ਕੋਈ ਕੰਮ ਧੰਦਾ ਕਰੂਗਾ, ਸਾਡੇ ਆਖੇ ਤੇ ਲੱਗਦਾ ਨਹੀਂ। ਓ ਨਾ ਮੰਮੀ, ਮੈਂ ਹਾਲੇ ਵਿਆਹ ਵਿਊਹ ਨਹੀਂ ਕਰਵਾਉਣਾ। ਇੰਨਾ ਆਖ ਮੈਂ ਬਾਹਰ ਚਲਾ ਗਿਆ। ਕੁਝ ਦਿਨਾਂ ਬਾਅਦ ਮੰਮੀ ਡੈਡੀ ਬਹੁਤ ਖੁਸ਼ ਨੇ। ਕੀ ਗੱਲ ਅੱਜ ਬੜੇ ਖੁਸ਼ ਹੋ, ਸੁੱਖ ਤੇ ਹੈ? ਮੰਮੀ ਡੈਡੀ, ਸੁੱਖ ਤੇ ਹੈ ਪੁੱਤ, ਅਸੀਂ ਅੱਜ ਤੇਰੇ ਲਈ ਕੁੜੀ ਦੇਖ ਕੇ ਆਏ। ਲੈ ਤੇ ਮੈਨੂੰ ਪੁੱਛਿਆ ਵੀ ਨਹੀਂ। ਇਹਦੇ ਵਿੱਚ ਪੁੱਛਣ ਵਾਲੀ ਕਿਹੜੀ ਗੱਲ, ਸਾਨੂੰ ਕੁੜੀ ਸੋਹਣੀ ਲੱਗੀ, ਬਾਕੀ ਤੈਨੂੰ ਵਿਖਾ ਕੇ ਹੀ ਰਿਸ਼ਤਾ ਕਰਾਂਗੇ। ਨਾਲੇ ਪੁੱਤ ਉਹ ਆਪਣੇ ਬੌਬੀ ਦੀ ਸਾਲੀ ਹੈ। ਇੰਨਾ ਸੁਣ ਮੇਰੀ ਨਾਂਹ ਹਾਂ ਵਿੱਚ ਬਦਲ ਗਈ। ਚਲੋ ਮੰਮੀ ਡੈਡੀ ਤੁਸੀਂ ਵੱਡੇ ਹੋ, ਜਿਵੇਂ ਤੁਹਾਨੂੰ ਠੀਕ ਲੱਗਦਾ ਕਰ ਦੋ। ਮੈਂ ਤੁਹਾਡੀ ਹਰ ਗੱਲ ਨਾਲ ਸਹਿਮਤ ਹਾਂ। ਇੰਨਾ ਆਖ ਮੈਂ ਮੇਰੇ ਮਨ ਵਿੱਚ ਲੱਡੂ ਫੁੱਟਣ ਲੱਗੇ। ਰੂਮ ਵਿੱਚ ਆ ਮਨ ਹੀ ਮਨ ਹੱਸੀ ਜਾਵਾਂ। ਮੰਮੀ, ਬੜੀ ਜਲਦੀ ਮੰਨ ਗਿਆ। ਡੈਡੀ ਰੋਅਬ ਨਾਲ ਮੁੱਛਾਂ 'ਤੇ ਹੱਥ ਫੇਰਦੇ ਹੋਏ, ਮੁੰਡਾ ਕੀਹਦਾ ਫੇਰ? ਅਸਲ ਸੱਚਾਈ ਕਿਸੇ ਨੂੰ ਪਤਾ ਨਹੀਂ ਸੀ ਮੈਂ ਇੰਨੀ ਜਲਦੀ ਹਾਂ ਕਿਉਂ ਕਰਤੀ।
ਜਿਸ ਦਿਨ ਕੁੜੀ ਨੂੰ ਮੈਨੂੰ ਦਿਖਾਉਣ ਗਏ, ਅਸਲ ਸੱਚਾਈ ਮੇਰੇ ਸਾਹਮਣੇ ਵੀ ਉਸ ਦਿਨ ਹੀ ਆਈ। ਰਮਨ ਬੇਟਾ, ਚਾਹ ਲੈ ਕੇ ਆ ਜਾ ਮਹਿਮਾਨਾਂ ਲਈ। ਜੈਸਮੀਨ ਦੀ ਜਗ੍ਹਾ ਰਮਨ ਨੂੰ ਦੇਖ ਮੈਂ ਹੈਰਾਨੀ ਭਰੀਆਂ ਅੱਖਾਂ ਨਾਲ ਦੇਖਣ ਲੱਗਾ। ਰਮਨ ਨੇ ਚਾਹ ਟੇਬਲ ਤੇ ਰੱਖ ਦਿੱਤੀ। ਬੌਬੀ ਦੀ ਪਤਨੀ ਹੁਰੀਂ ਤਿੰਨ ਭੈਣਾਂ ਸੀ, ਜਿਹਦੇ ਵਿੱਚੋਂ ਜੈਸਮੀਨ ਸਭ ਤੋਂ ਛੋਟੀ ਸੀ। ਮੇਰੇ ਲਈ ਜੋ ਰਮਨ ਨਾਮ ਦੀ ਕੁੜੀ ਦੇਖੀ ਸੀ, ਜੈਸਮੀਨ ਉਸ ਤੋਂ ਛੋਟੀ ਸੀ। ਜੈਸਮੀਨ ਦੀ ਮਾਂ ਜੈਸਮੀਨ ਦਾ ਹੱਥ ਫੜ ਕੇ ਆ ਰਹੀ ਸੀ। ਰਮਨ ਵੱਲ ਮੈਂ ਇੱਕ ਨਜ਼ਰ ਨਾ ਮਾਰੀ, ਪਰ ਇੱਧਰ ਜੈਸਮੀਨ ਤੋਂ ਮੇਰੀਆਂ ਨਜ਼ਰਾਂ ਹਟਣ ਦਾ ਨਾਮ ਹੀ ਨਹੀਂ ਸੀ ਲੈ ਰਹੀਆਂ। ਜੈਸਮੀਨ ਸਾਡੇ ਵਿੱਚ ਆ ਬੈਠ ਗਈ। ਉਹਦੀ ਮਾਂ ਉਹਨੂੰ ਬੋਲ ਰਹੀ ਸੀ ਕਿ ਆਪਣੀ ਰਮਨ ਲਈ ਮੁੰਡੇ ਵਾਲੇ ਆਏ ਹੋਏ ਐ। ਇੰਨਾ ਸੁਣ ਜੈਸਮੀਨ ਮੁਸਕਰਾਉਣ ਲੱਗ ਗਈ। ਸਭ ਨੂੰ ਸਤਿ ਸ਼੍ਰੀ ਅਕਾਲ ਬੁਲਾਉਣ ਲੱਗੀ। ਮੈਂ ਥੋੜ੍ਹਾ ਹੂੜ ਮੱਤ ਸੀ, ਸਾਰਿਆਂ ਨੂੰ ਆਪਣੇ ਦਿਲ ਦੀ ਗੱਲ ਦੱਸ ਦਿੱਤੀ ਕਿ ਮੈਂ ਇੱਥੇ ਰਮਨ ਨੂੰ ਨਹੀਂ, ਜੈਸਮੀਨ ਨੂੰ ਦੇਖਣ ਲਈ ਆਇਆ ਹਾਂ। ਮੇਰੀ ਗੱਲ ਸੁਣ ਸਾਰੇ ਹੈਰਾਨ ਹੋ ਗਏ। ਬੋਲਣ ਲੱਗੇ, ਬੇਟਾ, ਤੁਹਾਨੂੰ ਕੋਈ ਗਲਤਫਹਿਮੀ ਹੋਈ ਹੈ, ਅਸੀਂ ਤੇ ਰਮਨ ਦੀ ਗੱਲ ਕੀਤੀ ਸੀ। ਮੇਰੇ ਮੰਮੀ ਡੈਡੀ ਵੀ, ਹਾਂ ਪੁੱਤ, ਤੈਨੂੰ ਕੋਈ ਗਲਤਫਹਿਮੀ ਹੋਈ ਹੋਣੀ। ਹੋਈ ਹੋਣੀ ਮੰਮੀ ਡੈਡੀ, ਪਰ ਮੈਂ ਜੈਸਮੀਨ ਤੋਂ ਬਿਨਾਂ ਕਿਸੇ ਹੋਰ ਨਾਲ ਵਿਆਹ ਨਹੀਂ ਕਰਵਾਉਣਾ ਹੈ। ਮੈਂ ਜੈਸਮੀਨ ਦੀ ਫੈਮਿਲੀ ਨੂੰ ਵੀ ਸਿੱਧਾ ਜਿਹਾ ਬੋਲਾ ਬੋਲਤਾ, ਆਂਟੀ, ਅੰਕਲ ਤੇ ਰਮਨ, ਜੇ ਮੇਰੇ ਤੋਂ ਕੋਈ ਗਲਤੀ ਹੋ ਗਈ ਮੈਨੂੰ ਮਾਫ਼ ਕਰ ਦਿਓ, ਪਰ ਮੇਰੀ ਝੋਲੀ ਜੈਸਮੀਨ ਦਾ ਰਿਸ਼ਤਾ ਪਾ ਦਿਓ। ਇਹ ਸਭ ਸੁਣ ਜੈਸਮੀਨ ਥੋੜ੍ਹਾ ਘਬਰਾ ਕੇ ਆਪਣੇ ਰੂਮ ਵਿੱਚ ਚਲੀ ਗਈ। ਅੰਕਲ, ਬੇਟਾ, ਜੈਸਮੀਨ ਸੋਹਣੀ ਤੇ ਹੈ, ਪਰ ਉਹਨੂੰ ਅੱਖਾਂ ਤੋਂ ਨਹੀਂ ਦਿਸਦਾ। ਇਹਦੇ ਛੋਟੇ ਹੁੰਦੀ ਦੇ ਇੱਕ ਐਕਸੀਡੈਂਟ ਕਾਰਨ ਅੱਖਾਂ ਦੀ ਰੌਸ਼ਨੀ ਚਲੀ ਗਈ। ਜੈਦੀਪ, ਤਾਂ ਕੀ ਹੋਇਆ ਅੱਖਾਂ ਨਹੀਂ ਹੈ, ਇਹਦਾ ਮਤਲਬ ਇਹ ਤੇ ਨਹੀਂ ਇਹਦਾ ਵਿਆਹ ਨਹੀਂ ਹੋਣਾ ਜਾਂ ਹੋ ਨਹੀਂ ਸਕਦਾ। ਅੰਕਲ, ਬੇਟਾ, ਇੱਕ ਬਲਾਈਂਡ ਕੁੜੀ ਨਾਲ ਵਿਆਹ ਕਰਵਾ ਕੇ ਕੀ ਕਰੇਂਗਾ? ਨਾ ਤੇ ਉਹ ਤੈਨੂੰ ਰੋਟੀ ਪਾਣੀ ਬਣਾ ਖਿਲਵਾ ਖਿਲਾ ਸਕੇਗੀ ਤੇ ਨਾ ਹੀ ਤੇਰੇ ਮਾਂ-ਪਿਓ ਦੀ ਸੇਵਾ ਕਰ ਸਕੇਗੀ। ਜੈਦੀਪ, ਆਹ ਰੋਟੀ ਪਾਣੀ ਤੇ ਮਾਂ-ਪਿਓ ਦੀ ਸੇਵਾ ਤੇ ਅੰਕਲ ਜੀ ਅੱਜ ਕੱਲ੍ਹ ਚੰਗੀਆਂ ਭਲੀਆਂ ਨਹੀਂ ਕਰਦੀਆਂ। ਮੈਂ ਤੁਹਾਨੂੰ ਸਭ ਨੂੰ ਆਪਣਾ ਫੈਸਲਾ ਸੁਣਾ ਚੁੱਕਾ ਹਾਂ, ਅੱਗੇ ਆਪ ਸਭ ਦੀ ਜੋ ਰਾਏ ਦੱਸ ਦਿਓ। ਅੰਕਲ, ਬੇਟਾ, ਅਸੀਂ ਤੇਰੀ ਸੋਚ ਦੀ ਕਦਰ ਕਰਦੇ ਹਾਂ, ਸਾਨੂੰ ਕੋਈ ਇਤਰਾਜ਼ ਨਹੀਂ। ਅਗਰ ਸਾਡੀ ਧੀ ਦਾ ਘਰ ਵਸਦਾ ਹੈ, ਰਮਨ ਨੂੰ ਹੋਰ ਵੀ ਰਿਸ਼ਤੇ ਮਿਲ ਜਾਣਗੇ, ਪਰ ਇੱਕ ਵਾਰ ਮੈਂ ਆਪਣੇ ਮਾਂ-ਬਾਪ ਨਾਲ ਸਲਾਹ ਕਰ ਲਓ। ਜੈਦੀਪ, ਮੰਮੀ ਡੈਡੀ, ਤੁਹਾਨੂੰ ਇਸ ਰਿਸ਼ਤੇ ਤੋਂ ਕੋਈ ਇਤਰਾਜ਼ ਤੇ ਨਹੀਂ? ਮੰਮੀ ਡੈਡੀ ਖੁਸ਼ ਹੋ ਕੇ ਬੋਲੇ, ਨਾ ਪੁੱਤ, ਬਲਕਿ ਅਸੀਂ ਤੇਰੀ ਸੋਚ ਤੋਂ ਬਹੁਤ ਖੁਸ਼ ਹਾਂ, ਬਲਕਿ ਸਾਨੂੰ ਖੁਸ਼ੀ ਹੈ ਕਿ ਸਾਡੇ ਘਰ ਇੰਨੀ ਵਧੀਆ ਸੋਚ ਵਾਲੇ ਬੱਚੇ ਨੇ ਜਨਮ ਲਿਆ। ਬਾਕੀ ਜੈਦੀਪ, ਇੱਕ ਵਾਰ ਜੈਸਮੀਨ ਜੈਸਮੀਨ ਨੂੰ ਪੁੱਛ ਲਾ। ਮੈਨੂੰ ਤੇ ਜੈਸਮੀਨ ਨੂੰ ਇੱਕ ਦੂਜੇ ਨਾਲ ਗੱਲ ਕਰਨ ਦਾ ਮੌਕਾ ਦੇ ਦਿੱਤਾ। ਅਸੀਂ ਦੋਨੋਂ ਟੈਰਿਸ ਤੇ ਚਲੇ ਗਏ। ਰਮਨ ਨੂੰ ਵੀ ਕੋਈ ਇਤਰਾਜ਼ ਨਹੀਂ ਸੀ, ਸਗੋਂ ਉਹ ਵੀ ਖੁਸ਼ ਸੀ।
ਮੈਂ ਜੈਸਮੀਨ ਦਾ ਹੱਥ ਫੜ ਚੇਅਰ ਤੇ ਬਿਠਾ ਦਿੱਤਾ। ਜੈਦੀਪ: ਜੈਸਮੀਨ, ਮੈਂ ਵਿਆਹ ਵਿੱਚ ਤੁਹਾਨੂੰ ਦੇਖ ਕੇ ਹੀ ਸੋਚ ਲਿਆ ਸੀ ਕਿ ਜ਼ਿੰਦਗੀ ਬਿਤਾਉਣੀ ਤੁਹਾਡੇ ਨਾਲ, ਨਹੀਂ ਤੇ ਵਿਆਹ ਹੀ ਨਹੀਂ ਕਰਵਾਉਣਾ। ਜੈਸਮੀਨ, ਤੁਹਾਨੂੰ ਯਾਦ ਹੈ ਤੁਸੀਂ ਮੇਰੇ ਤੇ ਕੋਲਡ ਡਰਿੰਕ ਪਾਤੀ ਸੀ? ਜੈਸਮੀਨ: ਜੀ, ਉਸ ਦੇ ਲਈ ਮਾਫ਼ੀ ਮੰਗਦੀ ਹਾਂ। ਜੈਦੀਪ: ਮਾਫ਼ੀ ਮੰਗ ਮੈਨੂੰ ਸ਼ਰਮਿੰਦਾ ਨਾ ਕਰੋ। ਤੁਸੀਂ ਚਾਹੋ ਤੇ ਮੇਰੇ ਸਾਰੇ ਤੇ ਕੋਲਡ ਡਰਿੰਕ ਪਾ ਦਿਓ ਜੀ। ਜੈਸਮੀਨ ਹੱਸਦੀ ਹੋਈ, ਨਹੀਂ ਜੀ, ਉਹ ਤੇ ਗਲਤੀ ਨਾਲ ਹੋ ਗਿਆ ਸੀ, ਪਰ ਜੋ ਤੁਸੀਂ ਫੈਸਲਾ ਲਿਆ, ਕੀ ਤੁਹਾਨੂੰ ਲੱਗਦਾ ਠੀਕ ਹੈ? ਕਿਤੇ ਕੋਈ ਗਲਤੀ ਤੇ ਨਹੀਂ ਕਰਦੇ ਪਏ? ਮੈਂ ਤੇ ਰਮਨ ਦੀਦੀ ਵਾਂਗੂ ਪੜ੍ਹੀ ਲਿਖੀ ਵੀ ਨਹੀਂ ਹਾਂ। ਜੈਦੀਪ: ਜੀ, ਤੁਹਾਡੀ ਨਜ਼ਰ ਬਣਾਉਣ ਦੀ ਕੋਸ਼ਿਸ਼ ਕਰਦਾ ਪਿਆ ਹਾਂ। ਇਹਦੇ ਵਿੱਚ ਗਲਤੀ ਕਿਸ ਗੱਲ ਦੀ ਭਲਾ? ਨਾਲੇ ਰਹੀ ਗੱਲ ਪੜ੍ਹਨ ਲਿਖਣ ਦੀ, ਮੈਂ ਤੁਹਾਨੂੰ ਆਪਣੀ ਪਤਨੀ ਬਣਾਉਣਾ ਚਾਹੁੰਦਾ ਹਾਂ, ਨਾ ਕਿ ਕੋਈ ਜੌਬ ਕਰਵਾਉਣੀ। ਜੈਸਮੀਨ: ਜੀ, ਮੈਂ ਤੁਹਾਡੀ ਸੋਚ ਤੋਂ ਬਹੁਤ ਖੁਸ਼ ਹਾਂ, ਪਰ ਇੱਕ ਵਾਰ ਸੋਚ ਲਿਓ, ਮੈਂ ਤੁਹਾਡੀ ਜ਼ਿੰਦਗੀ ਖਰਾਬ ਨਹੀਂ ਕਰਨਾ ਚਾਹੁੰਦੀ। ਜੈਦੀਪ: ਪਲੀਜ਼ ਜੈਸਮੀਨ, ਏਦਾਂ ਨਾ ਬੋਲੋ, ਤੇਰੇ ਬਿਨਾਂ ਇਹ ਜ਼ਿੰਦਗੀ ਕਿਸੇ ਕੰਮ ਦੀ ਨਹੀਂ। ਮੈਂ ਘੁੱਟਣਿਆਂ ਦੇ ਬਲ ਹੋ ਜੈਸਮੀਨ ਦੇ ਦੋਨੋਂ ਹੱਥ ਫੜ ਕੇ ਕਿਹਾ। ਜੈਸਮੀਨ, ਮੈਂ ਤੇਰੇ ਸਾਰੇ ਸੁਪਨੇ ਪੂਰੇ ਕਰਾਂਗਾ। ਜੈਸਮੀਨ ਬੋਲੀ, ਜੀ, ਮੇਰੇ ਬਹੁਤ ਸੁਪਨੇ ਨਹੀਂ, ਬਸ ਇੱਕੋ ਹੈ, ਉਹ ਕਦੀ ਪੂਰਾ ਨਹੀਂ ਹੋ ਸਕਦਾ। ਦੱਸ ਮੈਨੂੰ ਜੈਸਮੀਨ, ਕਿਹੜਾ ਸੁਪਨਾ ਹੈ? ਉਹ ਸੁਪਨੇ ਨੂੰ ਮੈਂ ਸੱਚ ਕਰਾਂਗਾ। ਅਗਰ ਜੇ ਨਾ ਕਰ ਸਕਿਆ ਤੇ ਸਮਝ ਜਾਣਾ ਮੇਰਾ ਪਿਆਰ ਝੂਠਾ ਸੀ। ਜੈਸਮੀਨ ਬੋਲੀ, ਮੈਂ ਬਚਪਨ ਵਿੱਚ ਆਪਣੀ ਅੱਖਾਂ ਦੀ ਰੌਸ਼ਨੀ ਗਵਾ ਬੈਠੀ ਹਾਂ। ਕਾਸ਼ ਮੈਂ ਇਸ ਦੁਨੀਆ ਨੂੰ ਦੁਬਾਰਾ ਦੇਖ ਸਕਾਂ। ਮੈਂ ਜੈਸਮੀਨ ਦੇ ਹੱਥ ਥੋੜ੍ਹੇ ਜ਼ੋਰ ਨਾਲ ਘੁੱਟ ਕੇ ਕਿਹਾ ਕਿ ਮੈਂ ਇਸ ਸੁਪਨੇ ਨੂੰ ਸੱਚ ਕਰਾਂਗਾ। ਕੁਝ ਦੇਰ ਸੋਚ ਵਿਚਾਰ ਕਰਨ ਨਾਲ ਸਭ ਦੇ ਗਿਲੇ ਸ਼ਿਕਵੇ ਦੂਰ ਹੋ ਗਏ। ਮੇਰਾ ਤੇ ਜੈਸਮੀਨ ਦਾ ਰਿਸ਼ਤਾ ਪੱਕਾ ਹੋ ਗਿਆ। ਮੇਰਾ ਨਾਮ ਜੈਸਮੀਨ ਦੇ ਨਾਮ ਨਾਲ ਜੁੜਨਾ ਤੇ ਮੇਰੀ ਕਿਸਮਤ ਖੁੱਲ੍ਹ ਗਈ। ਮੈਂ ਆਰਮੀ ਕੈਡਿਟ ਕਾਲਜ ਜੁਆਇਨਿੰਗ ਕਰੀ। ਫਰਵਰੀ ਵਿੱਚ ਟੈਸਟ ਦੇ ਡਾਇਰੈਕਟ ਅਫਸਰ ਸਿਲੈਕਟ ਹੋ ਗਿਆ। ਮੇਰੀ ਪੋਸਟਿੰਗ ਜੰਮੂ ਵਿੱਚ ਹੋ ਗਈ। ਮੈਨੂੰ ਮੇਰੀ ਮਾਂ ਦੀ ਕਹੀ ਗੱਲ ਯਾਦ ਆ ਗਈ, ਜਦੋਂ ਤੇਰਾ ਵਿਆਹ ਹੋ ਗਿਆ, ਤੇਰੀ ਕਿਸਮਤ ਆਪਣੇ ਆਪ ਖੁੱਲ੍ਹ ਜਾਣੀ। ਮੇਰੇ ਲਈ ਜੈਸਮੀਨ ਬਹੁਤ ਲੱਕੀ ਸਾਬਿਤ ਹੋਈ। ਜੰਮੂ ਵਿੱਚ ਹਰ ਟਾਈਮ ਮੌਤ ਦਾ ਬਹੁਤ ਖਤਰਾ ਹੋਣ ਕਰਕੇ ਕਿਸੇ ਸੰਸਥਾ ਨਾਲ ਸੰਪਰਕ ਸੰਪਰਕ ਕਰਕੇ ਆਪਣੀਆਂ ਅੱਖਾਂ ਦਾ ਐਗਰੀਮੈਂਟ ਤਿਆਰ ਕਰਵਾ ਆਪਣੀਆਂ ਅੱਖਾਂ ਜੈਸਮੀਨ ਨੂੰ ਦੇਣ ਦਾ ਫੈਸਲਾ ਕਰ ਲਿਆ। ਪੂਰੇ ਦੋ ਸਾਲ ਬਾਅਦ ਮੈਂ ਆਪਣੇ ਘਰ ਵਾਪਸ ਪਰਤ ਆਇਆ। ਪਰਿਵਾਰ ਨੂੰ ਮਿਲਿਆ ਤੇ ਜੈਸਮੀਨ ਦੇ ਪਰਿਵਾਰ ਨੂੰ ਮਿਲਿਆ। ਕੁਝ ਦਿਨ ਬਾਅਦ ਮੇਰੀ ਤੇ ਜੈਸਮੀਨ ਦੀ ਮੈਰਿਜ ਹੋ ਗਈ। ਮੇਰਾ ਪਰਿਵਾਰ, ਜੈਸਮੀਨ ਦਾ ਪਰਿਵਾਰ ਮੈਂ ਤੇ ਬਹੁਤ ਖੁਸ਼ ਹੋਏ। ਵਿਆਹ ਦੇ ਕੁਝ ਦਿਨ ਬਾਅਦ ਮੈਨੂੰ ਮੇਰੀ ਛੁੱਟੀ ਖਤਮ ਹੋਣ ਤੋਂ ਪਹਿਲਾਂ ਵਾਪਸ ਬੁਲਾ ਲਿਆ ਗਿਆ, ਹਾਲਾਤ ਖਰਾਬ ਹੋਣ ਕਰਕੇ।
ਮੇਰਾ ਵਾਪਸ ਜਾਣ ਦਾ ਦਿਨ। ਘਰਦੇ ਤੇ ਜੈਸਮੀਨ ਬਹੁਤ ਉਦਾਸ ਨੇ। ਮੈਂ ਆਪਣੀਆਂ ਅੱਖਾਂ ਦੇ ਬਾਰੇ ਜੈਸਮੀਨ ਨੂੰ ਤੇ ਆਪਣੇ ਪਰਿਵਾਰ ਤੇ ਜੈਸਮੀਨ ਨੂੰ ਸਭ ਦੱਸ ਦਿੱਤਾ। ਜੈਸਮੀਨ, ਅਗਰ ਜੰਗ ਦੇ ਦੌਰਾਨ ਮੈਨੂੰ ਕੁਝ ਹੁੰਦਾ ਹੈ, ਤੂੰ ਮੇਰੀਆਂ ਅੱਖਾਂ ਨਾਲ ਦੁਬਾਰਾ ਇਸ ਸੰਸਾਰ ਨੂੰ ਦੇਖ ਪਾਵੇਂਗੀ। ਮੈਂ ਤੇਰਾ ਦੁੱਖ ਸਾਂਝਾ ਕਰਦਾ, ਬਿਨਾਂ ਨੇਤਰਾਂ ਤੋਂ ਇਸ ਦੁਨੀਆ ਵਿੱਚ ਰਹਿਣਾ ਕਿੰਨਾ ਔਖਾ ਹੈ। ਮੇਰਾ ਇੰਨਾ ਆਖਦੇ ਜੈਸਮੀਨ ਨੇ ਮੇਰੇ ਮੂੰਹ 'ਤੇ ਹੱਥ ਰੱਖ ਕੇ ਮੈਨੂੰ ਚੁੱਪ ਹੋਣ ਲਈ ਕਿਹਾ। ਮੈਂ ਬੈਗ ਮੋਢੇ 'ਤੇ ਰੱਖ ਗੇਟ ਤੋਂ ਬਾਹਰ ਹੋਣ ਦੀ ਕੋਸ਼ਿਸ਼ ਕੀਤੀ। ਇੱਕ ਵਾਰ ਮੁੜ ਕੇ ਦੇਖਿਆ, ਮੇਰੀ ਮਾਂ, ਪਿਓ, ਭੈਣ ਤੇ ਜੈਸਮੀਨ ਮੈਨੂੰ ਨਿਹਾਰ ਰਹੇ ਸੀ। ਕੁਝ ਦਿਨਾਂ ਬਾਅਦ ਸਵੇਰੇ ਨੌਂ ਵਜੇ ਨਿਊਜ਼ ਆਈ, ਜੰਮੂ ਵਿੱਚ ਘੁਸਪੈਠ ਕਰਦੇ ਆਤੰਕਵਾਦੀਆਂ ਨਾਲ ਫੌਜੀ ਜਵਾਨ ਗੋਲੀਬਾਰੀ ਕਾਰਨ ਸੋਲਾਂ ਆਤੰਕੀ ਮਾਰੇ ਗਏ, ਅੱਠ ਫੌਜੀ ਜਵਾਨ ਸ਼ਹੀਦ, ਜਿਨ੍ਹਾਂ ਵਿੱਚ ਇੱਕ ਨਾਮ ਜੈਦੀਪ ਦਾ ਸੀ। ਮਾਂ ਨਾਮ ਸੁਣਦੇ ਹੀ ਬੇਹੋਸ਼ ਹੋ ਜ਼ਮੀਨ 'ਤੇ ਡਿੱਗ ਗਈ। ਜੈਸਮੀਨ ਰੋਣ ਦੀ ਆਵਾਜ਼ ਸੁਣ ਆਪਣੇ ਰੂਮ ਵਿੱਚੋਂ ਬਾਹਰ ਆਈ। ਕੀ ਹੋਇਆ ਮੰਮੀ ਜੀ, ਸਾਰੇ ਰੋ ਕਿਉਂ ਰਹੇ ਹੋ? ਕੋਈ ਕੁਝ ਬੋਲਦਾ ਕਿਉਂ ਨਹੀਂ? ਨਿਊਜ਼ ਚੱਲ ਰਹੀ ਸੀ। ਸ਼ਹੀਦ ਜੈਦੀਪ ਦਾ ਨਾਂ ਸੁਣ ਜੈਸਮੀਨ ਦੇ ਹੱਥ ਪੈਰ ਕੰਬਣ ਲੱਗ ਗਏ, ਜਿਵੇਂ ਬਾਰਿਸ਼ ਵਿੱਚ ਬੱਦਲਾਂ ਨੂੰ ਕਿਸੇ ਨੇ ਵੰਗਾਰਿਆ ਹੋਵੇ। ਰਿਸ਼ਤੇਦਾਰ, ਆਂਢ-ਗੁਆਂਢ ਸਾਰੇ ਆ ਇਕੱਠੇ ਹੋਏ। ਸ਼ਾਮ ਛੇ ਦਾ ਟਾਈਮ, ਫੌਜੀ ਜਵਾਨ ਸ਼ਹੀਦ ਜੈਦੀਪ ਦਾ ਸਰੀਰ ਲੈ ਕੇ ਆਏ। ਜੈਦੀਪ ਦਾ ਮ੍ਰਿਤਕ ਸਰੀਰ ਦੇਖ ਉਸਦੀ ਮਾਂ ਦੀ ਬੁੱਬ ਨਿਕਲ ਆਈ। ਸ਼ਹੀਦ ਦੇ ਸਰੀਰ ਨੂੰ ਸਲਾਮੀ ਦੇ ਅਗਨੀ ਭੇਟਾ ਕੀਤੀ ਗਿਆ। ਜੈਸਮੀਨ ਨੂੰ ਭਲੇ ਨਾ ਦਿਖਦਾ ਸੀ, ਪਰ ਉਹਦਾ ਵੀ ਦਿਲ ਹੀ ਪੁੱਛਿਆ ਜਾਣਾ ਜਾਣਦਾ ਸੀ ਉਸ 'ਤੇ ਕੀ ਬੀਤ ਰਹੀ ਹੋਏ। ਜਿਹਨੇ ਉਸਨੂੰ ਇੰਨੀ ਖੁਸ਼ੀ ਦਿੱਤੀ ਤੇ ਲੱਖਾਂ ਦੀ ਭੀੜ ਵਿੱਚੋਂ ਉਸਦਾ ਹੱਥ ਆਣ ਥਾਮਿਆ ਸੀ, ਅੱਜ ਉਹ ਇਸ ਦੁਨੀਆ 'ਚੋਂ ਰੁਖਸਤ ਹੋ ਗਿਆ। ਦੇਖ ਜੱਗ ਦੇਖਣ ਦੇ ਸੁਪਨੇ ਮੈਨੂੰ ਜਿਉਣਾ ਸਿਖਾ ਗਏ ਸੀ। ਹੱਥ ਫੜ ਲੈ ਚਾਰ ਲਾਵਾਂ ਮੈਨੂੰ ਆਪਣੀ ਮਲਿਕਾ ਬਣਾ ਗਿਆ ਸੀ। ਹੁਣ ਇਕੱਲੀ ਨੂੰ ਛੱਡ ਤੁਰ ਗਿਆ, ਮੈਨੂੰ ਸ਼ਹੀਦ ਦੀ ਵਿਧਵਾ ਬਣਾ ਗਿਆ ਸੀ। ਕੁਝ ਮਹੀਨਿਆਂ ਬਾਅਦ ਜੈਦੀਪ ਦੀਆਂ ਅੱਖਾਂ ਜੈਸਮੀਨ ਨੂੰ ਮਿਲ ਗਈਆਂ। ਆਪਰੇਸ਼ਨ ਤੋਂ ਬਾਅਦ ਡਾਕਟਰ ਨੇ ਜੈਸਮੀਨ ਨੂੰ ਪੁੱਛਿਆ, ਤੁਸੀਂ ਸਭ ਤੋਂ ਪਹਿਲਾਂ ਕਿਸ ਨੂੰ ਦੇਖਣਾ ਚਾਹੁੰਦੇ ਹੋ? ਜੈਸਮੀਨ: ਜਿਸ ਦੀ ਵਜ੍ਹਾ ਨਾਲ ਮੈਂ ਦੇਖਣ ਲੱਗੀ। ਮੈਂ ਆਪਣੇ ਪਤੀ ਦੀ ਤਸਵੀਰ ਨੂੰ ਦੇਖਣਾ ਚਾਹਾਂਗੀ। ਡਾਕਟਰ: ਜੈਸਮੀਨ, ਆਪਣੀਆਂ ਅੱਖਾਂ ਹੌਲੀ-ਹੌਲੀ ਖੋਲ੍ਹੋ। ਜੈਸਮੀਨ: ਮੇਰੀਆਂ ਅੱਖਾਂ ਸਾਹਮਣੇ ਜੈਦੀਪ ਦੀ ਤਸਵੀਰ ਸੀ। ਮੇਰੀਆਂ ਅੱਖਾਂ ਹੌਲੀ-ਹੌਲੀ ਖੁੱਲ੍ਹੀਆਂ ਤੇ ਨਜ਼ਰ ਜੈਦੀਪ ਦੀ ਤਸਵੀਰ 'ਤੇ ਪਈ। ਸੋਹਣੀ ਜਿਹੀ ਪੱਗ, ਗੋਰਾ ਰੰਗ, ਤਿੱਖੇ ਨਕਸ਼। ਮੈਂ ਜੈਦੀਪ ਹੁਰਾਂ ਦੀ ਤਸਵੀਰ ਦੇਖ ਜਿੱਧਰ ਖੁਸ਼ ਹੋਈ ਸੀ, ਉੱਧਰ ਦੁੱਖ ਇਸ ਗੱਲ ਦਾ ਸੀ, ਕਾਸ਼ ਜੈਦੀਪ ਹੁਰਾਂ ਨੂੰ ਮੈਂ ਕਦੀ ਦੇਖਣ ਦਾ ਸੁਪਨਾ ਨਾ ਦੱਸਿਆ ਹੁੰਦਾ। ਅੱਜ ਉਹਨਾਂ ਮੈਨੂੰ ਜੱਗ ਦਿਖਾਉਣ ਲਾ ਕੇ ਆਪਣੇ ਸੱਚੇ ਪਿਆਰ ਦਾ ਸਬੂਤ ਦੇ ਦਿੱਤਾ, ਪਰ ਮੈਂ ਉਹਨਾਂ ਲਈ ਕੁਝ ਵੀ ਨਹੀਂ ਕੀਤਾ।
ਕੁਝ ਮਹੀਨਿਆਂ ਬਾਅਦ ਮੇਰੇ ਮੰਮੀ ਡੈਡੀ ਤੇ ਜੈਦੀਪ ਹੋਰਾਂ ਦੇ ਮੰਮੀ ਡੈਡੀ ਸੋਚਣ ਲੱਗੇ ਕਿ ਜੈਸਮੀਨ ਦੀ ਹਾਲੇ ਕੁਝ ਉਮਰ ਨਹੀਂ, ਕਿਉਂ ਨਾ ਇਸ ਦਾ ਰਿਸ਼ਤਾ ਦੁਬਾਰਾ ਕਰ ਦਿੱਤਾ ਜਾਏ ਕੋਈ ਚੰਗਾ ਮੁੰਡਾ ਦੇਖ ਕੇ। ਜਦ ਮੈਨੂੰ ਇਹ ਗੱਲ ਦਾ ਪਤਾ ਲੱਗੀ, ਮੈਨੂੰ ਬਹੁਤ ਬੁਰਾ ਲੱਗਾ। ਮੈਂ ਸਾਫ਼ ਜਿਹੇ ਲਫ਼ਜ਼ਾਂ ਵਿੱਚ ਸਭ ਨੂੰ ਕਹਿ ਤਾ ਕਿ ਮੈਂ ਕੋਈ ਭੇਡ ਬੱਕਰੀ ਜਾਂ ਕੋਈ ਡੰਗਰ ਨਹੀਂ ਕਿ ਕਿਸੇ ਦੇ ਹੱਥ ਵੀ ਮੇਰਾ ਰੱਸਾ ਦੇ ਦਿਓ। ਮੈਂ ਇੱਕ ਸ਼ਹੀਦ ਦੀ ਪਤਨੀ ਹਾਂ। ਮੈਂ ਉਸ ਦੀ ਵਿਧਵਾ ਬਣ ਕੇ ਆਪਣੇ ਆਪ ਨੂੰ ਸੁਭਾਗਣ ਸਮਝਾਂਗੀ। ਅੱਜ ਕੱਲ੍ਹ ਮੈਂ ਬਹੁਤ ਦੁਖੀ ਤੇ ਉਦਾਸ ਰਹਿਣ ਲੱਗੀ। ਸਾਰਾ ਦਿਨ ਰੋਂਦੀ ਰਹਿਣਾ। ਇੱਕ ਦਿਨ ਗੁਰਦੁਆਰਾ ਗੁਰਦੁਆਰੇ ਜਾ ਬਾਬਾ ਜੀ ਨੂੰ ਸ਼ਿਕਾਇਤ ਕੀਤੀ। ਜਦ ਜ਼ਿੰਦਗੀ ਵਿੱਚ ਹਨੇਰਾ ਸੀ, ਜੈਦੀਪ ਹੋਰਾਂ ਦਾ ਉਜਾਲਾ ਕਰ ਦਿੱਤਾ ਤੇ ਜਦ ਜੈਦੀਪ ਹੀ ਨਹੀਂ, ਫਿਰ ਇਸ ਉਜਾਲੇ ਦਾ ਕੀ ਕਰਨਾ। ਮੈਂ ਜੈਦੀਪ ਦੀ ਤਸਵੀਰ ਆਪਣੇ ਬੈੱਡ ਦੇ ਨਾਲ ਰੱਖ ਸੌਂਦੀ ਸੀ, ਪਰ ਫਿਰ ਵੀ ਮੈਨੂੰ ਉਹਨਾਂ ਦੀ ਬਹੁਤ ਕਮੀ ਮਹਿਸੂਸ ਹੁੰਦੀ ਸੀ। ਮੰਮੀ ਨੇ ਮੇਰਾ ਉਦਾਸ ਚਿਹਰਾ ਦੇਖ ਮੈਨੂੰ ਕਿਹਾ, ਜੈਸਮੀਨ, ਤੂੰ ਰੋਜ਼ ਗੁਰੂ ਘਰ ਜਾਇਆ ਕਰ ਤੇ ਪਾਠ ਕਰਿਆ ਕਰ। ਮੇਰੇ ਰੋਜ਼ ਇੱਦਾਂ ਕਰਨ ਨਾਲ ਮਨ ਨੂੰ ਟਿਕਾਅ ਮਿਲ ਗਿਆ ਤੇ ਇਹ ਮਹਿਸੂਸ ਹੋਇਆ ਕਿ ਮੈਂ ਜੈਦੀਪ ਦੇ ਦਿੱਤੇ ਤੋਹਫ਼ੇ ਦੀ ਕਦਰ ਕਰਾਂ। ਅੱਜ ਮੇਰੀ ਅੱਧੀ ਉਮਰ ਬੀਤ ਗਈ। ਮੈਂ ਇੱਕ ਚੇਅਰ 'ਤੇ ਬੈਠੀ ਹਾਂ, ਜੈਦੀਪ ਦੀ ਤਸਵੀਰ ਆਪਣੀ ਗੋਦ ਵਿੱਚ ਲੈ ਕੇ। ਦੇਖ ਇਹ ਅੱਖੀਆਂ ਤੇਰੀਆਂ, ਤੇਰਾ ਹੀ ਚਿਹਰਾ ਦੇਖਦੀਆਂ। ਇਹ ਕਹਾਣੀ ਨੂੰ ਪੜ੍ਹਨਾ ਸੁਣਨਾ ਜਿੰਨਾ ਸੌਖਾ ਲੱਗਦਾ ਹੈ, ਜੈਦੀਪ ਲਈ ਇੱਕ ਅੰਨ੍ਹੀ ਕੁੜੀ ਨਾਲ ਵਿਆਹ ਕਰਵਾਉਣਾ ਤੇ ਜੈਸਮੀਨ ਲਈ ਸਾਰਿਆਂ ਰਿਸ਼ਤਿਆਂ ਨੂੰ ਨਕਾਰ ਇੱਕ ਸ਼ਹੀਦ ਦੀ ਵਿਧਵਾ ਬਣ ਜਿਉਣਾ ਓਨਾ ਹੀ ਔਖਾ ਸੀ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।